ਇਹ ਆ ਸਾਰਸ, ਸਾਰਸ ਪੰਛੀ ਹੈ ਇਹ। ਦੋਸਤੋ, ਅੱਜ ਫੇਰ ਵੀਡੀਓ ਅਸੀਂ ਟੋਟਿਆਂ 'ਚ ਪਾਈ ਹੈ ਫਿਲਹਾਲ, ਕਿਉਂਕਿ ਛੱਤ ਵੀ ਹੈ ਹੀ ਇੰਨਾ ਵੱਡਾ ਕਿ ਵੀਡੀਓ ਵੀ ਬਹੁਤ ਵੱਡੀ ਹੋ ਚੱਲੀ ਸੀ। ਇਸ ਕਰਕੇ ਅਸੀਂ ਟੋਟਿਆਂ 'ਚ ਵੀਡੀਓ ਪਾਈ ਆ। ਤੁਹਾਨੂੰ ਇਹ ਟੁਕੜਿਆਂ 'ਚ ਮਿਲੂਗੀ 10-10, 15-15 ਮਿੰਟ ਦੀ। ਆ ਹੁਣ ਪੰਛੀਆਂ ਦੀ ਲਾਈਫ ਸ਼ੁਰੂ ਹੋ ਗਿਆ। ਦੇਖੋ, ਇਹ ਹੈਗਾ ਸਾਰਸ ਪੰਛੀ, ਦੇਖੋ। ਲਓ, ਚਲੋ ਅੱਗੇ ਦੇਖਦੇ ਹਾਂ ਹੋਰ ਕਿਹੜੇ ਪੰਛੀ ਇੱਥੇ।
Is called white.
ਆਹ ਦੇਖੋ, ਇੱਕ ਹੋ ਗਿਆ ਚਿੱਟਾ ਮੋਰ। ਆਹ ਦੇਖੋ।
ਉਹ ਅੰਦਰ ਵੀ ਹੈਗੇ ਨੇ, ਪਰ ਅੰਦਰ ਦੂਸਰੇ ਨੇ ਨਾ।
ਚਲੋ ਅੱਗੇ ਦੇਖਦੇ ਹਾਂ। ਇਹ ਹੈਗਾ ਚਿੱਟਾ ਮੋਰ। ਹੋ ਗਈ ਪੰਛੀਆਂ ਦੀ ਲਾਈਫ ਸ਼ੁਰੂ।
Wild life migrate.
ਦੋਸਤੋ, ਇਹ ਵੀਡੀਓ ਪਾਰਟ ਪਾਰਟ ਦੇ ਵਿੱਚ ਹੀ ਆਊਗੀ, ਪਾਰਟ 1, ਪਾਰਟ 2, ਪਾਰਟ 3, ਕਿਉਂਕਿ ਛੱਤ ਵੀ ਜਿਹੜਾ ਪਾਰਕ ਆ ਹੈ ਹੀ ਬਹੁਤ ਵੱਡਾ। ਸਾਨੂੰ ਘੰਟਾ ਹੋ ਗਿਆ, ਘੰਟੇ ਤੋਂ ਵੱਧ ਹੀ ਹੋ ਗਿਆ ਆਇਆਂ ਨੂੰ, ਪਰ ਫਿਲਹਾਲ ਅੱਧਾ ਹੀ ਮੁੱਕਿਆ ਹਜੇ।
ਉਹ ਉੱਪਰ ਬੈਠੇ ਆ।
ਉਹ ਦੇਖੋ ਪੰਛੀ ਆ, ਸਾਰੇ ਪੰਛੀ ਬੈਠੇ ਉੱਪਰ ਅਲੱਗ-ਅਲੱਗ। ਇਹ ਸਾਰੇ ਹਨਾ ਜਾਲ ਬੰਨਿਆ ਹੋਇਆ ਉੱਪਰ। ਇੱਥੇ ਹਰ ਤਰ੍ਹਾਂ ਦੇ ਪੰਛੀ ਨੇ, ਬੱਤਖ, ਸਾਰਸ, ਕਬੂਤਰ, ਮੁਰਗੀਆਂ। ਆ ਦੇਖੋ। ਲੋ, ਚਲੋ ਅੱਗੇ ਚੱਲਦੇ ਹਾਂ। ਅੱਗੇ ਆ ਗਏ ਰੋਕ ਡੱਕ।
ਆਹ ਦੇ ਰੋਡ ਤੇ ਆਹ ਦੇਖੋ।
ਜੀ, ਇਹ ਆ ਗਈਆਂ ਬੱਤਕਾਂ, ਕਾਫੀ ਨੇ, ਚਿੱਟੀਆਂ, ਕਾਲੀਆਂ, ਪੀਲੀਆਂ, ਹਰੀਆਂ। ਕੁਆਕ ਕੁਆਕ। ਚਲੋ ਅੱਗੇ ਵਧਦੇ ਹਾਂ, ਦੇਖਦੇ ਹਾਂ ਹੋਰ ਕਿਹੜੇ ਪੰਛੀ ਨੇ ਇੱਥੇ। ਦੇਖੋ ਬੱਤਕਾਂ, ਇਹਨਾਂ ਦੀਆਂ ਗਰਦਨਾਂ ਦੇਖੋ ਕਿੱਡੀਆਂ ਕਿੱਡੀਆਂ ਲੰਬੀਆਂ ਨੇ। ਚਲੋ ਅੱਗੇ ਵਧਦੇ ਹਾਂ। ਉਹ ਇੱਥੇ ਨਾ ਸਾਰਸ ਪੰਛੀ ਜ਼ਿਆਦਾ ਆ। ਆਹ ਦੇਖੋ, ਇੱਧਰ ਵੀ ਸਾਰਸ ਹੈ ਬੈਠਾ, ਇੱਧਰ ਵੀ ਸਾਰਸ ਆ, ਇੱਧਰ ਪੈਰਟ। ਇਹ ਰੈਟ ਆ ਨਾ, ਚੂਹੇ ਆ?
ਨਹੀਂ, ਉਹ ਦੇਖੀ ਕੋਕਾਟੀਲ ਹੈ।
ਨਹੀਂ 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 ਨਹੀਂ। ਅੱਛਾ,
ਚਿੜੀਆਂ, ਤੋਤੇ।
ਚਲੋ ਅੱਗੇ ਵਧਦੇ ਹਾਂ। ਕਿਹੜਾ ਪੰਛੀ ਹੈ ਇਹ?
ਇੱਥੇ ਲਿਖਿਆ ਨੀ?
ਰੈਂਕ ਸੀ, ਪਤਾ ਨਹੀਂ ਕੀ ਲਿਖਿਆ ਹੋਇਆ ਸੀ। ਹੰਸ ਕਹਿ ਸਕਦੇ ਆ,
ਹਾਂ, ਹੰਸ ਕਹਿ ਸਕਦੇ ਹਾਂ।
ਐਵੇਂ ਕਿਵੇਂ ਕਹਿ ਦਈਏ। ਦੇਖੋ ਕਿੰਨੇ ਆ। ਪਾਣੀ ਕਿੰਨਾ ਗੰਦਾ ਆ, ਖੰਭ ਹੀ ਖੰਭ ਖਿਲਾਰੇ ਪਏ ਵਿੱਚ ਇਹਨਾਂ ਨੇ। ਉਹ ਸਾਰਸ ਫੇਰ ਉਹ ਦੇਖੋ ਕਿੰਨੇ ਆ, ਉਹ ਦੇਖੋ। ਚਲੋ ਅੱਗੇ ਵਧਦੇ ਹਾਂ।
ਇਹਦੇ ਤਾਂ ਕਿੰਨੇ ਜ਼ਿਆਦਾ ਨੇ। ਆਹ ਦੇਖੋ, ਆਹ ਦੇਖੋ, ਹਵਾ ਸੀਲ ਆ ਇਹ।
ਹਵਾ ਸੀਲ, ਅੱਛਾ, ਤੋ ਇਹਨੂੰ ਕਹਿੰਦੇ ਆ ਹਵਾ ਸੀਲ, ਹਵਾ ਸੀਲ।
ਰੋਜ਼ੀ ਪੈਲੀਕਨ।
ਆ ਦੇਖੋ, ਆ ਦੇਖੋ,
ਹਾਂ, ਇਹ ਐਵੇਂ ਹੀ ਜਿਹੜੇ ਖਾਂਦੇ ਨੇ
ਕਾਫੀ ਤਕੜਾ ਇਹ ਵੀ,
ਹੂੰ।
ਦੇਖੋ। ਚਲੋ ਅੱਗੇ ਵਧਦੇ ਹਾਂ।
ਉਹ ਕਿੰਨਾ
ਕਾਫੀ ਤਕੜਾ ਬਣਾਇਆ ਹੋਇਆ ਇਹ, ਇਹਦੇ ਵਿੱਚ ਪੰਛੀ ਬਹੁਤ ਨੇ।
ਰੋਟੀ ਖਾਣੀ ਆ, ਦੇਖਾ ਹੀ ਨਹੀਂ ਭੇਜਣਾ।
ਤੁਸੀਂ ਦੱਸੋ ਇਹਨੂੰ ਕੀ ਕਹਿੰਦੇ ਆ? ਛਤਰਮੁਰਗ। ਮੇਰੇ ਹਿਸਾਬ ਨਾਲ ਛਤਰਮੁਰਗ ਆ ਇਹ। ਦੇਖੋ, ਛਤਰਮੁਰਗ ਹੋਊਗਾ।
ਹਾਂ ਵੀ ਪਹਿਲਾਂ ਪਾਣੀ ਰੱਖੀ ਆ, ਹੁਣ ਚੱਕਰ ਆ ਰਹੇ।